ਧੰਨ Guru Nanak Dev Ji ਸੱਚੇ ਪਾਤਸ਼ਾਹ ਦੁਨੀਆ ਦਾ ਭਲਾ ਕਰਦੇ ਹੋਏ ਲਗਾਤਾਰ ਅੱਗੇ ਵਧਦੇ ਜਾ ਰਹੇ ਸਨ। ਜਿੱਥੇ ਵੀ ਉਹ ਜਾਂਦੇ, ਨਾਮ ਦ੍ਰਿੜ ਕਰਵਾਉਂਦੇ ਸਨ। ਗੁਰੂ ਸਾਹਿਬ ਜਗਨਨਾਥਪੁਰੀ ਤੋਂ ਜਬਲਪੁਰ ਜਾ ਰਹੇ ਸਨ, ਪਰ ਇਹ ਰਸਤਾ ਬਹੁਤ ਕਠਿਨ ਸੀ। ਰਸਤਾ ਖਤਮ ਹੋਣ ਤੇ ਭਾਈ ਮਰਦਾਨਾ ਜੀ ਨੂੰ ਆਪਦੇ ਘਰ ਦੀ ਯਾਦ ਆ ਗਈ। ਉਹਨਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਉਹ ਬਹੁਤ ਅੱਗੇ ਆ ਗਏ ਹਨ, ਹੁਣ ਘਰ ਵਾਪਸ ਚੱਲਣਾ ਚਾਹੀਦਾ ਹੈ। ਭਾਈ ਮਰਦਾਨਾ ਜੀ ਨੂੰ ਡਰ ਵੀ ਲੱਗ ਰਿਹਾ ਸੀ ਕਿ ਜੇਕਰ ਉਹ ਇਸੇ ਥਾਂ ਤੇ ਮਰ ਗਏ ਤਾਂ ਉਹਨਾਂ ਦੀ ਖਬਰ ਵੀ ਘਰਦਿਆਂ ਤੱਕ ਨਹੀਂ ਪਹੁੰਚੇਗੀ। ਭਾਈ ਮਰਦਾਨਾ ਜੀ ਦੀ ਬੇਨਤੀ ਸੁਣ ਕੇ ਗੁਰੂ ਸਾਹਿਬ ਮੁਸਕਰਾਏ ਤੇ ਉਹਨਾਂ ਨੂੰ ਕਿਹਾ ਕਿ ਤੂੰ ਹਲੇ ਨਹੀਂ ਮਰਦਾ ਅਤੇ ਉਹਨਾਂ ਨੂੰ ਕੁਦਰਤ ਦਾ ਆਨੰਦ ਲੈਣਾ ਚਾਹੀਦਾ ਹੈ। ਗੁਰੂ ਸਾਹਿਬ ਨੇ ਦੱਸਿਆ ਕਿ ਉਹਨਾਂ ਦਾ ਉਦੇਸ਼ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਸਤੇ ਤੇ ਪਾਉਣਾ ਹੈ ਅਤੇ ਬਹੁਤ ਥਾਵਾਂ ਤੇ ਪ੍ਰਚਾਰ ਕਰਨਾ ਹੈ। ਭਾਈ ਮਰਦਾਨਾ ਜੀ ਨੇ ਦੁਬਾਰਾ ਘਰ ਦੀ ਯਾਦ ਦਾ ਜ਼ਿਕਰ ਕੀਤਾ, ਜਿਸ ਤੇ ਗੁਰੂ ਸਾਹਿਬ ਉਹਨਾਂ ਨੂੰ ਘਰ ਲੈ ਚੱਲਣ ਲਈ ਰਾਜੀ ਹੋ ਗਏ। ਉਹ ਫਿਰ ਉੱਤਰ ਪੂਰਬ ਦਿਸ਼ਾ ਵੱਲ ਵਧਦੇ ਚਲੇ ਗਏ ਅਤੇ ਰੋਹੇਲਖੰਡ ਪਹੁੰਚ ਗਏ। ਰੋਹੇਲਖੰਡ ਦੇ ਲੋਕ ਬੜੇ ਮੂਰਖ ਸਨ। ਉਹ ਬਾਹਰੋਂ ਆਏ ਪੁਰਸ਼ਾਂ ਨੂੰ ਆਪਣਾ ਗੁਲਾਮ ਬਣਾ ਲੈਂਦੇ ਸਨ ਅਤੇ ਉਹਨਾਂ ਨਾਲ ਬੜੀ ਬਦਸਲੂਕੀ ਕਰਦੇ ਸਨ। ਇੱਥੋਂ ਦੇ ਜੀਵ ਉਹਨਾਂ ਲੋਕਾਂ ਤੋਂ ਬੜੇ ਦੁਖੀ ਸਨ। ਧੰਨ Guru Nanak Dev Ji ਸੱਚੇ ਪਾਤਸ਼ਾਹ ਨੂੰ ਉਹਨਾਂ ਤੇ ਤਰਸ ਆਇਆ ਤੇ ਉਹਨਾਂ ਨੇ ਗੁਲਾਮ ਬਣਨ ਦਾ ਨਿਸ਼ਚਾ ਕੀਤਾ। ਉਹਨਾਂ ਨੂੰ ਅਤੇ ਭਾਈ ਮਰਦਾਨਾ ਜੀ ਨੂੰ ਫੜ ਲਿਆ ਗਿਆ ਅਤੇ ਲੋਕ ਬਹੁਤ ਖੁਸ਼ ਹੋਏ, ਕਿਉਂਕਿ ਉਹ ਸੋਚਦੇ ਸਨ ਕਿ ਇਹ ਦੋਵੇਂ ਵਧੀਆ ਗੁਲਾਮ ਹਨ, ਇਹਨਾਂ ਦੇ ਚੰਗੇ ਪੈਸੇ ਮਿਲਣਗੇ। ਬਾਜ਼ਾਰ ਵਿੱਚ ਰੋਹੇਲਿਆਂ ਦਾ ਸਰਦਾਰ ਮਿਲਿਆ। ਉਸਨੇ ਧੰਨ ਸ਼੍ਰੀ Guru Nanak Dev Ji ਸੱਚੇ ਪਾਤਸ਼ਾਹ ਨੂੰ ਖਰੀਦ ਲਿਆ ਅਤੇ ਕਿਸੇ ਹੋਰ ਨੇ ਭਾਈ ਮਰਦਾਨਾ ਜੀ ਨੂੰ ਖਰੀਦ ਲਿਆ, ਜਿਸ ਕਾਰਨ ਉਹਨਾਂ ਦਾ ਵਿਛੋੜਾ ਹੋ ਗਿਆ। ਭਾਈ ਮਰਦਾਨਾ ਜੀ ਘਬਰਾ ਗਏ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਘਬਰਾਉਣ ਤੋਂ ਮਨ੍ਹਾ ਕੀਤਾ ਅਤੇ ਕਿਹਾ, ਇਹ ਤਾਂ ਉਸ ਸੱਚ ਕਰਤਾਰ ਦੀ ਖੇਡ ਹੈ। ਉਹਨਾਂ ਦਾ ਆਦੇਸ਼ ਇੱਥੋਂ ਦੇ ਦੁਖੀ ਲੋਕਾਂ ਨੂੰ ਸਿੱਧੇ ਰਾਹ ਪਾਉਣਾ ਸੀ। ਜਿਸ ਠੱਗ ਨੇ Guru Nanak Dev Ji ਨੂੰ ਖਰੀਦਿਆ ਸੀ, ਉਹ ਉਹਨਾਂ ਨੂੰ ਆਪਣੇ ਘਰ ਲੈ ਆਇਆ ਅਤੇ ਗੁਰੂ ਸਾਹਿਬ ਤੋਂ ਘਰ ਦਾ ਸਾਰਾ ਕੰਮ ਕਰਵਾਇਆ। ਇੱਕ ਦਿਨ ਜਦੋਂ ਗੁਰੂ ਸਾਹਿਬ ਕੰਮ ਤੋਂ ਵਿਹਲੇ ਹੋਏ ਤਾਂ ਉਹਨਾਂ ਨੇ ਦੇਖਿਆ ਕਿ ਔਰਤਾਂ ਆਈਆਂ ਹੋਈਆਂ ਹਨ। ਉਹਨਾਂ ਔਰਤਾਂ ਨੇ ਹੈਰਾਨੀ ਨਾਲ ਆਪਸ ਵਿੱਚ ਗੱਲਾਂ ਕੀਤੀਆਂ, ਜਿੱਥੇ ਰੋਜ਼ ਪਾਣੀ ਵਧੀਆ ਹੁੰਦਾ ਸੀ, ਉੱਥੇ ਅੱਜ ਖੂਹ ਸੁੱਕਿਆ ਹੋਇਆ ਹੈ। ਜਦੋਂ ਗੁਰੂ ਸਾਹਿਬ ਘਰ ਵਾਪਸ ਆਏ ਤਾਂ ਉਹਨਾਂ ਨੇ ਕਿਹਾ, ਖੂਹ ਕਿਵੇਂ ਸੁੱਕਦਾ ਜੇ ਇੱਕ ਹੋਵੇ? ਇੱਕ ਖੂਹ ਵਿੱਚ ਪਾਣੀ ਸੁੱਕਿਆ ਸੀ ਤਾਂ ਦੂਜੇ ਖੂਹ ਵਿੱਚ ਜਾਣਾ ਸੀ। ਧੰਨ ਸ਼੍ਰੀ Guru Nanak Dev Ji ਸੱਚੇ ਪਾਤਸ਼ਾਹ ਜੀ ਦੇ ਕਾਰਨ ਨਗਰ ਦੇ ਸਾਰੇ ਖੂਹਾਂ ਵਿੱਚ ਪਾਣੀ ਸੁੱਕ ਗਿਆ। ਪਾਣੀ ਦੀ ਘਾਟ ਕਾਰਨ ਸ਼ਹਿਰ ਵਿੱਚ ਹਾਹਾਕਾਰ ਮਚ ਗਈ। ਲੋਕ ਹੈਰਾਨ ਸਨ ਕਿਉਂਕਿ ਇਹ ਪਾਣੀ ਉਦੋਂ ਵੀ ਨਹੀਂ ਸੁੱਕਿਆ ਸੀ ਜਦੋਂ 6 ਮਹੀਨੇ ਮੀਂਹ ਨਹੀਂ ਪਿਆ ਸੀ। ਉਹਨਾਂ ਨੇ ਸੋਚਿਆ ਕਿ ਸ਼ਾਇਦ ਕਿਸੇ ਗਲਤੀ ਕਾਰਨ ਦੇਵਤੇ ਨਾਰਾਜ਼ ਹੋ ਗਏ ਹਨ ਅਤੇ ਉਹਨਾਂ ਨੇ ਪਾਣੀ ਖੋਹ ਲਿਆ ਹੈ। ਸਾਰੇ ਰਲ ਮਿਲ ਕੇ ਦੇਵਤਿਆਂ ਦੀ ਪੂਜਾ ਕਰਨ ਲੱਗੇ ਅਤੇ ਮੰਦਰ ਵੱਲ ਚੱਲ ਪਏ।
ਇਸ ਦੌਰਾਨ ਭਾਈ ਮਰਦਾਨਾ ਜੀ ਦੇ ਮਾਲਕ ਨੇ ਉਹਨਾਂ ਨੂੰ ਕਿਹਾ ਕਿ ਉਹ ਸੱਚ ਕਹਿੰਦੇ ਹਨ। ਭਾਈ ਮਰਦਾਨਾ ਜੀ ਨੇ ਆਪਦੇ ਮਾਲਕ ਨੂੰ ਦੱਸਿਆ ਕਿ Guru Nanak Dev Ji ਸੱਚੇ ਪਾਤਸ਼ਾਹ ਨੂੰ ਤੁਸੀਂ ਆਜ਼ਾਦ ਕਰਕੇ ਦੇਖੋ, ਉਹਨਾਂ ਦੇ ਖੂਹਾਂ ਵਿੱਚ ਪਾਣੀ ਆਪੇ ਆ ਜਾਵੇਗਾ। ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਇੱਕ ਰੱਬੀ ਪੁਰਸ਼ ਹਨ, ਜਿਨ੍ਹਾਂ ਨੂੰ ਉਹਨਾਂ ਨੇ ਗੁਲਾਮ ਬਣਾਇਆ ਹੋਇਆ ਹੈ, ਉਹ ਤਾਂ ਖੁਦ ਖੁਦਾ ਪਰਮੇਸ਼ਵਰ ਹਨ। ਭਾਈ ਮਰਦਾਨਾ ਜੀ ਦੇ ਮਾਲਕ ਨੇ ਮੰਨਿਆ ਉਹਨਾਂ ਨੇ ਗਲਤ ਕੰਮ ਕੀਤੇ ਹਨ, ਜਿਵੇਂ ਕਿ ਗੁਲਾਮਾਂ ਤੋਂ ਪਸ਼ੂਆਂ ਵਾਲਾ ਕੰਮ ਕਰਵਾਉਣਾ ਅਤੇ ਨਾਮ ਤੋਂ ਸੱਖਣੇ ਰਹਿਣਾ। ਭਾਈ ਮਰਦਾਨੇ ਜੀ ਦਾ ਮਾਲਕ ਉਹਨਾਂ ਨੂੰ ਲੈ ਕੇ ਮੰਦਰ ਪਹੁੰਚ ਗਿਆ, ਜਿੱਥੇ ਸਾਰੇ ਇਕੱਠੇ ਹੋਏ ਸਨ। ਜਦੋਂ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਨੂੰ ਦੇਖਿਆ ਤਾਂ ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਗਿਆ। ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਉਹ ਕਰਤਾਰ ਦੇ ਰੰਗ ਵੇਖੇ ਅਤੇ ਕੋਈ ਉਹਨਾਂ ਨੂੰ ਕੁਝ ਨਹੀਂ ਕਰ ਸਕਦਾ। ਗੁਰੂ ਸਾਹਿਬ ਨੇ ਭਾਈ ਮਰਦਾਨਾ ਨੂੰ ਰਬਾਬ ਵਜਾਉਣ ਲਈ ਕਿਹਾ ਤਾਂ ਜੋ ਉਹ ਸ਼ਬਦ ਗਾ ਸਕੇ, ਪਰਮੇਸ਼ਵਰ ਤੋਂ ਵਿਛੜੇ ਹੋਏ ਲੋਕਾਂ ਨੂੰ ਪਰਮੇਸ਼ਵਰ ਨਾਲ ਜੋੜ ਸਕੇ। ਜਦੋਂ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਤਾਂ ਗੁਰੂ ਜੀ ਨੇ ਕੀਰਤਨ ਕੀਤਾ ਤਾਂ ਸਾਰਿਆਂ ਦਾ ਧਿਆਨ ਉਹਨਾਂ ਵੱਲ ਗਿਆ। ਗੁਰੂ ਸਾਹਿਬ ਨੇ ਸ਼ਬਦ ਵਿੱਚ ਸਿੱਖਿਆ ਦਿੱਤੀ, ਜਨਮਾਂ ਜਨਮਾਂ ਦੇ ਸੰਸਕਾਰਾਂ ਦਾ ਸਮੂਹ ਜੋ ਮਨ ਵਿੱਚ ਇਕੱਠਾ ਕੀਤਾ ਹੋਇਆ ਹੈ, ਉਹਨਾਂ ਨੂੰ ਕੋਈ ਮਨੁੱਖ ਕਰਮਾਂ ਰਾਹੀਂ ਨਹੀਂ ਮਿਟਾ ਸਕਦਾ। ਉਹਨਾਂ ਨੇ ਸਲਾਹ ਦਿੱਤੀ ਕਿ ਕਰਮਾਂ ਦਾ ਆਸਰਾ ਛੱਡੋ ਅਤੇ ਪ੍ਰਭੂ ਦੀ ਰਜ਼ਾ ਵਿੱਚ ਚੱਲਣਾ ਸਿੱਖੋ। ਇਸ ਸੰਸਾਰ ਵਿੱਚ ਜੋ ਵੀ ਹੋ ਰਿਹਾ ਹੈ, ਉਹ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਹੋ ਰਿਹਾ ਹੈ ਅਤੇ ਕੋਈ ਵੀ ਕਰਨ ਵਾਲਾ ਨਹੀਂ ਹੈ। ਇਸ ਲਈ ਹਰ ਸਮੇਂ ਪਰਮੇਸ਼ਵਰ ਦੀ ਬੰਦਗੀ ਕਰਨੀ ਚਾਹੀਦੀ ਹੈ। ਕੀਰਤਨ ਸੁਣਨ ਮਗਰੋਂ ਭਾਈ ਮਰਦਾਨਾ ਜੀ ਦਾ ਮਾਲਕ ਰੋਹਿਲਿਆਂ ਦਾ ਸਰਦਾਰ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਗਿਆ ਅਤੇ ਮਾਫੀ ਮੰਗੀ ਅਤੇ ਜਲ ਬਖਸ਼ਣ ਦੀ ਬੇਨਤੀ ਕੀਤੀ। ਸਰਦਾਰ ਨੇ ਕਿਹਾ ਕਿ ਉਹਨਾਂ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਉਹਨਾਂ ਨੇ ਪਰਮੇਸ਼ਵਰ ਦੇ ਪਿਆਰਿਆਂ ਨੂੰ ਗੁਲਾਮ ਬਣਾ ਲਿਆ, ਜਿਸ ਕਾਰਨ ਪਰਮੇਸ਼ਵਰ ਨਾਰਾਜ਼ ਹੋ ਗਏ ਹਨ। ਧੰਨ ਸ਼੍ਰੀ Guru Nanak Dev Ji ਸੱਚੇ ਪਾਤਸ਼ਾਹ ਨੇ ਉਸ ਵਕਤ ਬਚਨ ਕੀਤੇ, ਸਾਰੇ ਗੁਲਾਮਾਂ ਨੂੰ ਛੱਡ ਦਿਓ। ਕੋਈ ਵੀ ਮਨੁੱਖ ਇੱਕ ਦੂਸਰੇ ਮਨੁੱਖ ਨੂੰ ਵੇਚ ਨਹੀਂ ਸਕਦਾ। ਕੋਈ ਵੀ ਮਨੁੱਖ ਕਿਸੇ ਮਨੁੱਖ ਨੂੰ ਪਸ਼ੂਆਂ ਵਾਂਗ ਗੁਲਾਮ ਬਣਾ ਕੇ ਨਹੀਂ ਰੱਖ ਸਕਦਾ। ਸਭ ਇੱਕੋ ਜਾਤ ਦੇ ਹਨ, ਕੋਈ ਵੀ ਉੱਚੀ ਜਾਂ ਨੀਵੀਂ ਜਾਤ ਦਾ ਨਹੀਂ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜਦੋਂ ਅਸੀਂ ਪਰਮੇਸ਼ਵਰ ਦੇ ਬੰਦਿਆਂ ਨੂੰ ਦੁੱਖ ਦਿੰਦੇ ਹਾਂ ਤਾਂ ਪਰਮੇਸ਼ਵਰ ਨਾਰਾਜ਼ ਹੁੰਦਾ ਹੈ। ਉਹਨਾਂ ਨੂੰ ਮਾੜੇ ਕੰਮਾਂ ਜਿਵੇਂ ਝੂਠ, ਚੋਰੀ ਅਤੇ ਧੱਕਾ ਕਰਨਾ ਬੰਦ ਕਰਨਾ ਪਵੇਗਾ ਅਤੇ ਦਿਨ ਰਾਤ ਪਰਮੇਸ਼ਵਰ ਦਾ ਸਿਮਰਨ ਕਰਨਾ ਪਵੇਗਾ। ਰੋਹੇਲਖੰਡ ਦੇ ਲੋਕਾਂ ਨੇ ਗੁਰੂ ਸਾਹਿਬ ਨੂੰ ਸਿਰ ਨਿਵਾਇਆ ਅਤੇ ਸਾਰੇ ਗੁਲਾਮਾਂ ਨੂੰ ਛੱਡ ਦਿੱਤਾ। ਜਦੋਂ ਲੋਕ ਖੂਹਾਂ ਵੱਲ ਗਏ ਤਾਂ ਸਾਰੇ ਖੂਹ ਪਾਣੀ ਨਾਲ ਭਰੇ ਹੋਏ ਸਨ। ਇਸ ਤੋਂ ਬਾਅਦ ਉੱਥੇ ਸਭ ਪਾਸੇ ਧੰਨ ਸ਼੍ਰੀ Guru Nanak Dev Ji ਸੱਚੇ ਪਾਤਸ਼ਾਹ ਦੀ ਕੀਰਤੀ ਹੋਣ ਲੱਗੀ ਅਤੇ ਸਾਰੇ ਸੱਚੇ ਪਰਮੇਸ਼ਵਰ ਨੂੰ ਯਾਦ ਕਰਨ ਲੱਗ ਗਏ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।